ਲੈ ਵੀ ਸਾਉਣ ਮਹੀਨਾ ਸ਼ੁਰੂ ਹੋ ਗਿਆ, ਭੈਣਾਂ ਵਾਸਤੇ ਸੰਧਾਰੇ ਲੈ ਕੇ ਜਾਣੇ ਹੁੰਦੇ ਆ। ਮੇਰੀ ਭੈਣ ਆਏ ਸਾਲ ਲਾਂਭਾ ਦੇ ਜਾ ਕਰੇ, ਕੀ ਗੱਲ ਸੁੱਕੀ, ਪੰਦਰਾਂ ਸਾਉਣ ਹੋ ਗਿਆ, ਸੰਧਾਰਾ ਨਹੀਂ ਪਹੁੰਚਿਆ। ਮੈਂ ਉਹਦੀ ਭਰਾਵਾ ਸੰਧਾਰਾ ਤੇ ਨਾਲ ਸੂਟ ਲੈ ਕੇ ਭੈਣ ਕੋਲੇ ਬੱਜਾ ਕਰਾਈ ਤੀ, ਭੈਣ ਬਾਗੀ ਆਸਟ੍ਰੇਲੀਆ। ਹਜੇ ਦੋ ਤਿੰਨ ਸਾਉਣ ਹੀ ਹੋਇਆ, ਮੈਂ ਭੈਣ ਨੂੰ ਵੀਹ ਫੋਨ ਕਰਤੇ, ਉਹ ਵੀ ਭੈਣੇ ਮੈਂ ਬਿਸਕੁਟ ਕਢਾ ਰੱਖਿਆ ਇਧਰੋਂ, ਸਪਾਂਸਰ ਕਰ ਦੇ ਤੂੰ ਮੈਨੂੰ, ਵੀ ਮੈਂ ਸੰਧਾਰਾ ਲੈ ਕੇ ਆਉਣਾ। ਲੈ ਮੇਰੀ ਗੱਲ ਨਹੀਂ ਸੁਣ ਰਹੀ। ਵੀ ਕੀ ਗੱਲ ਭਾਈ, ਸਾਨੂੰ ਪੰਜਾਬ 'ਚ ਵੀ ਪੀਪੇ ਚਕਾਉਣੇ ਇਕੱਲੇ, ਅਸੀਂ ਵੀ ਏਅਰਪੋਰਟਾਂ ਤੇ ਨਹੀਂ ਆ ਸਕਦੇ? ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਆ, ਜਿਨ੍ਹਾਂ ਦੀਆਂ ਭੈਣਾਂ ਬਾਹਰ ਗਈਆਂ ਹੋਈਆਂ ਭਾਈ, ਹੁਣ ਸਾਰਿਆਂ ਨੂੰ ਫੋਨ ਕਰੋ ਵੀ ਅਸੀਂ ਸੰਧਾਰੇ ਲੈ ਕੇ ਆਉਣੇ ਆ, ਸਾਨੂੰ ਵੀਜ਼ੇ ਦਿਓ, ਸਾਨੂੰ ਸਪਾਂਸਰ ਕਰੋ। ਅੱਛਾ, ਪੰਜਾਬ 'ਚ ਗੇੜੇ ਕਢਾਈ ਜਾਓ, ਬੱਸਾਂ ਤੇ ਜਹਾਜ਼ਾਂ ਤੇ ਨਾ ਕਿਤੇ ਚੜਾਇਓ ਸਾਨੂੰ। ਦੂਜੀ ਗੱਲ ਆ, ਰੱਖੜੀ ਆਉਣ ਵਾਲੀ ਆ। ਆਏ ਸਾਲ ਮੇਰੀ ਭੈਣ ਦੀ ਜਿੱਦ ਹੁੰਦੀ ਸੀ ਵੀ ਜੇ ਰੱਖੜੀ ਤਾਂ ਮੈਨੂੰ ਜੇ ਪਿੰਡ ਆ ਕੇ ਬਣਾਏਗਾ। ਹੁਣ ਮੇਰੀ ਜਿੱਦ ਆ ਵੀ ਰੱਖੜੀ ਭਾਈ ਤੇਥੋਂ ਆਸਟ੍ਰੇਲੀਆ ਆ ਕੇ ਬਣਾਉਂਗਾ, ਘਰ ਸਪਾਂਸਰ।